ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਕਰੋਨਾ ਲਫ਼ਜ਼ ਆ, ਸਾਰਿਆਂ ਨੇ ਸੁਣ ਲਿਆ। ਤੁਸੀਂ ਸਾਰਿਆਂ ਨੇ ਇਹਦੇ ਬਾਰੇ ਆਪਣੇ ਸਮਾਰਟਫੋਨਸ ਤੇ ਵੀ ਜਾਣਕਾਰੀ ਰੋਜ਼ ਲੈਂਦੇ ਹੋ। ਜਿਹੜੀ ਨੈਗੇਟਿਵ ਇਹਦੀ ਹੈਗੀ ਹੈ ਗੱਲ, ਉਹ ਤੁਹਾਡੀ ਮਾਨਸਿਕਤਾ ਦੇ ਉੱਤੇ ਬਹੁਤ ਜ਼ਿਆਦਾ ਅਸਰ ਕਰਦੀ ਆ, ਕਿਉਂਕਿ ਬਹੁਤੇ ਲੋਕਾਂ ਨੇ ਇਹ ਦੇਖਣਾ ਕਿੰਨੇ ਕੇਸਿਸ ਹੋਏ, ਕਿੰਨੀਆਂ ਮੌਤਾਂ ਹੋਈਆਂ। ਲੇਕਿਨ ਮੈਂ ਇਹਦਾ ਪੋਜ਼ਿਟਿਵ ਪੱਖ ਵੀ ਰੱਖਣਾ ਚਾਹੁੰਦਾ ਵੀ ਇਹਦੇ ਨਾਲ ਬਹੁਤ ਸਾਰੇ ਲੋਕੀ ਰਾਜੀ ਵੀ ਹੋਏ ਨੇ। ਸਾਡੇ ਪ੍ਰਧਾਨ ਮੰਤਰੀ ਮਾਨਯੋਗ ਜਸਟਿਨ ਟਰੂਡੋ ਸਾਹਿਬ, ਉਹਨਾਂ ਦੇ ਮਿਸਿਸ ਸੋਫੀ ਗ੍ਰੈਗਰੀ ਟਰੂਡੋ ਵੀ ਰਾਜੀ ਹੋਏ ਨੇ, ਔਰ ਇੱਦਾਂ ਬਹੁਤ ਸਾਰੇ ਸਾਡੇ ਵਿਅਕਤੀ ਹੈਗੇ ਜਿਹੜੇ ਬਿਲਕੁਲ ਠੀਕ ਠਾਕ ਹੋਏ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ ਸਿਰਫ 7% ਲੋਕੀ, 7% ਲੋਕੀ ਜਿਨ੍ਹਾਂ ਨੂੰ ਕੋਵਿਡ ਹੁੰਦਾ, ਉਹਨਾਂ ਨੂੰ ਹਸਪੀਟਲ ਜਾਣ ਦੀ ਲੋੜ ਹੁੰਦੀ ਹੈ, ਔਰ ਉਹਦੇ ਵਿੱਚੋਂ ਕੁਝ ਪਰਸੈਂਟੇਜ ਆ ਜਿਹੜੇ ICU 'ਚ ਹੁੰਦੇ ਆ। ਵੱਡੀ ਮਾਤਰਾ 'ਚ ਕਰੀਬਨ 93% ਲੋਕੀ ਘਰਾਂ ਦੇ ਵਿੱਚ ਹੀ ਠੀਕ ਹੋ ਰਹੇ। ਸੋ ਪਹਿਲੀ ਗੱਲ ਤੇ ਇਹਦੇ ਤੋਂ ਡਰੋ ਨਾ, ਠੀਕ ਹੈ। ਅਸੀਂ ਜਿਹੜਾ ਤੁਹਾਨੂੰ ਰੈਕਮੈਂਡ ਕਰਦੇ ਹਾਂ ਵੀ ਸੋਸ਼ਲ ਡਿਸਟੈਂਸ, ਹੱਥ ਧੋਣਾ ਪਾਣੀ ਔਰ ਸਾਬਣ ਦੇ ਨਾਲ, ਉਹ ਸਾਰਾ ਜਾਰੀ ਰੱਖੋ, ਘਰ 'ਚ ਰਹੋ ਬਹੁਤਾ ਟਾਈਮ। ਹੁਣ ਗੱਲ ਇਹ ਹੈਗੀ ਆ ਵੀ ਜਿਹੜੀ ਚੀਜ਼ ਦੀ ਅਸੀਂ ਨਾ ਬਾਰ-ਬਾਰ ਸਿਮਰਨੀ ਕਰਾਂਗੇ, ਉਹ ਚੀਜ਼ ਸਾਡੇ ਮਨ 'ਚ ਘਰ ਕਰ ਜਾਣੀ ਆ। ਉਹਦੇ ਹੀ ਸਾਨੂੰ ਖੁਆਬ ਆਉਣਗੇ, ਉਹਦੇ ਸਾਡੇ ਵਿਚਾਰ ਹੋਣਗੇ ਤੇ ਉਹਦੇ ਸੁਪਨੇ ਆਉਣਗੇ। ਅਗਰ ਅਸੀਂ ਕਰੋਨਾ ਕਰੋਨਾ ਕਰੀ ਜਾਵਾਂਗੇ ਤੇ ਕਰੋਨਾ ਦੇ ਹੀ ਵਿਚਾਰ ਹੋਣਗੇ, ਰਾਤ ਨੂੰ ਦਹਿਸ਼ਤ ਵਾਲੇ ਬੜੇ ਬੜੇ ਭੈੜੇ ਸੁਪਨੇ ਵੀ ਆਉਣਗੇ, ਦਿਨੇ ਇੱਦਾਂ ਵੀ ਲੱਗੂਗਾ ਹਾਏ ਕਰੋਨਾ ਮੈਨੂੰ ਚੰਬੜ ਨਾ ਜਾਏ। ਲੇਕਿਨ ਅਗਰ ਪਰਮਾਤਮਾ ਦਾ ਸਿਮਰਨ ਕਰੋਗੇ ਤਾਂ ਉਹੀ ਵਿਚਾਰ ਤੁਹਾਡੇ ਅੰਦਰ ਚੱਲਣਗੇ, ਉਹੀ ਵਿਚਾਰ ਤੁਹਾਡੇ ਅੰਦਰ ਤੁਹਾਨੂੰ ਇੱਦਾਂ ਪ੍ਰਤੀਕ ਹੋਣਗੇ ਵੀ ਗੁਰੂ ਮੇਰੇ ਸੰਗ ਸਦਾ ਹੈ ਨਾਲ ਨੇ। ਹੁਣ ਲੋਕੀ ਮੈਨੂੰ ਬਹੁਤ ਕੁਐਸਚਨ, ਅੱਜ ਮੈਂ ਰੇਡੀਓ ਤੇ ਗਿਆ ਵੀ ਮਨ ਜਿਹੜਾ ਉਹਨੂੰ ਕਿੱਦਾਂ ਕੰਟਰੋਲ ਕਰੀਏ। ਆਹ ਦੇ ਲਈ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਗਲਾਸ ਔਰ ਪਾਣੀ ਲੈ ਕੇ ਆਇਆ। ਦੇਖੋ, ਪਾਣੀ ਲਿਕੁਇਡ ਮੀਡੀਅਮ ਆ, ਲੇਕਿਨ ਇਹਨੂੰ ਗਲਾਸ ਨੇ ਬੰਨ੍ਹ ਕੇ ਰੱਖਤਾ। ਸੋ ਆਸਾ ਕੀ ਵਾਰ ਚ ਮਹਾਰਾਜ ਕਹਿੰਦੇ ਆ ਵੀ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਝਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਨੂੰ ਧਿਆਓ, ਗੁਰੂ ਨੂੰ ਸਰੈਂਡਰ ਕਰੋ, ਗੁਰੂ ਨੂੰ ਨਮਸਕਾਰ ਕਰੋ, ਸ਼ਬਦ ਗੁਰੂ ਦੇ ਅੱਗੇ ਝੁਕ ਜਾਓ, ਹਿਰਦੇ ਰੂਪੀ ਤੇ ਝੁਕ ਜਾਓ, ਗੁਰੂ ਨੂੰ ਆਪਣੇ ਡੇਲੀ ਲਾਈਫ 'ਚ ਲੈ ਕੇ ਆਓ, ਫਿਰ ਗੁਰੂ ਤੁਹਾਨੂੰ ਗਿਆਨ ਦਊਗਾ। ਉਸ ਗਿਆਨ ਦੇ ਨਾਲ ਤੁਸੀਂ ਮਨ ਬੰਨ੍ਹ ਸਕਦੇ ਹੋ, ਨਹੀਂ ਤਾਂ ਮਨ ਤਾਂ ਖਿੰਡਿਆ ਜਾਣਾ, ਦੌੜੀ ਭੱਜੀ ਜਾਣਾ। ਜੈਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੁਸੀਂ ਸਾਰੇ ਪੜ੍ਹਦੇ ਰੋਜ਼, ਲੇਕਿਨ ਗੁਰੂ ਨੂੰ ਆਪਣੇ ਡੇਲੀ ਲਾਈਫ ਤੇ ਲੈ ਕੇ ਆਓ। ਗੁਰੂ ਮਹਾਰਾਜ ਕੀ ਕਹਿੰਦੇ ਆ? ਸੁਣਿਆ, ਪਹਿਲੋਂ ਬਾਣੀ ਸੁਣੋ, ਮੰਨਿਆ, ਉਹਦੇ ਉੱਤੇ ਮੰਨੋ ਵੀ ਬਾਣੀ ਸੱਚ ਆ। ਮਨ ਕੀਤਾ ਭਾਉ, ਪ੍ਰੇਮ, ਸ਼ਰਧਾ ਔਰ ਭਾਵਨਾ ਲੈ ਕੇ ਆਓ। ਕਿਉਂਕਿ ਫੇਰ ਮਹਾਰਾਜ ਖੁਦ ਕਹਿੰਦੇ ਆ ਵੀ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਰੀਬਨ ਅੱਜ ਤੋਂ 400 ਵਰ੍ਹੇ ਪਹਿਲਾਂ ਜਦ ਪਲੇਗ ਔਰ ਕੋਹੜ ਦਾ ਪ੍ਰਸਾਰ ਸੀ, ਉਦੋਂ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪ ਸੇਵਾ ਕੀਤੀ ਤੇ ਸੰਗਤਾਂ ਨੂੰ ਕਿਹਾ ਵੀ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੀਏ। ਸ਼ੁਰੂਆਤ ਮੈਂ ਨਹੀਂ ਕਰਨੀ, ਥੋੜਾ ਤੁਕ ਲਊਂਗਾ ਵੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਹਿ ਮਿਟਾਵੋ। ਸੋ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਵੱਡੀ ਗੱਲ ਹੈਗੀ ਆ ਪ੍ਰਭੂ ਦਾ ਸਿਮਰਨ ਕਰਨਾ। ਸੋ ਉਹਦੇ ਉੱਤੇ ਆਪਾਂ ਆਪਣੀ ਟੇਕ ਰੱਖੀਏ। ਠੀਕ ਹੈ, ਤੁਹਾਨੂੰ ਛੁੱਟੀਆਂ ਹੋਈਆਂ, ਉਹਦਾ ਲਾਹਾ ਲੈ ਲਓ। ਤੁਹਾਡੇ ਘਰ ਸੈਂਚੀਆਂ ਹੋਣਗੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਊਗਾ, 1430 ਅੰਗ, ਉਹਦੇ ਦਰਸ਼ਨ ਕਰ ਲਓ। ਅਗਰ ਤੁਸੀਂ 30 ਅੰਗ ਰੋਜ਼ ਕਰੋਗੇ ਤਾਂ 6 ਤੋਂ 7 ਹਫ਼ਤੇ ਇੱਕ ਸਹਿਜ ਪਾਠ ਹੋ ਜਾਊਗਾ। 1430 ਅੰਗ ਦੇ ਪੂਰੇ ਗੁਰ ਕਾ ਸੁਨ ਉਪਦੇਸ਼, ਪੂਰੇ ਦਰਸ਼ਨ ਹੋ ਜਾਣਗੇ। ਸੋ ਜਿਹੜੇ ਦਰਸ਼ਨ ਹੈਗੇ ਆ, ਬਹੁਤ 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 ਕਰਮਾਂ ਦੇ ਨਾਲ ਮਿਲਦੇ ਆ। ਵਡਭਾਗੀ ਹੋ ਤੁਸੀਂ, ਇਹਦੇ ਉੱਤੇ ਪੋਜ਼ਿਟਿਵ ਰਹੋ, ਇਹ ਦੌਰ ਲੰਘ ਜਾਊਗਾ। ਚਾਈਨਾ 'ਚ ਵੀ ਲੰਘ ਗਿਆ, ਸਾਡਾ ਵੀ ਲੰਘ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।